ਗੁਰਦਾਸਪੁਰ ਦੇ ਧਾਰੀਵਾਲ 'ਚ ਰੇਲਵੇ ਸਟੇਸ਼ਨ ਦੀ ਨਵੀਂ ਇਮਾਰਤ ਬਣਨ ਨਾਲ ਇੱਥੋਂ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਇਆ ਹੈ। ਲੋਕਾਂ ਨੇ ਕੇਂਦਰ ਸਰਕਾਰ ਵੱਲੋਂ ਭੇਜੀ ਗਈ ਵਿਸ਼ੇਸ਼ ਗ੍ਰਾਂਟ ਅਤੇ ਪੰਜਾਬ ਤੋਂ ਰਾਜ ਸਭਾ ਮੈਂਬਰ ਤੇ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਯਤਨਾਂ ਸਦਕਾ ਨਵੀਂ ਤਿਆਰ ਹੋਈ ਇਮਾਰਤ 'ਚ ਆਧੁਨਿਕ ਸਹੂਲਤਾਂ ਅਤੇ ਤਕਨਾਲੋਜੀ ਦੀ ਸ਼ਲਾਘਾ ਕੀਤੀ ਹੈ। ਜ਼ਿਕਰਯੋਗ ਹੈ ਕਿ ਸ਼ਹਿਰ ਧਾਰੀਵਾਲ ਦੇ ਰੇਲਵੇ ਸਟੇਸ਼ਨ ਦੀ ਇਮਾਰਤ ਬਹੁਤ ਹੀ ਪੁਰਾਣੀ ਹੋ ਚੁੱਕੀ ਸੀ। ਸ਼ੈੱਡ ਵੀ ਨਾ ਹੋਣ ਕਰਕੇ ਬਰਸਾਤ ਦੇ ਦਿਨਾਂ ਦੌਰਾਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਹੁਣ ਜਦੋਂ ਨਵਾਂ ਰੇਲਵੇ ਸਟੇਸ਼ਨ ਬਣ ਗਿਆ ਤਾਂ ਆਮ ਯਾਤਰੀ ਅਤੇ ਇਲਾਕੇ ਦੇ ਲੋਕ ਵੀ ਕੇਂਦਰ ਸਰਕਾਰ ਦਾ ਧੰਨਵਾਦ ਕਰ ਰਹੇ ਨੇ।
ਅ, ਇੱਥੇ ਮੈਂ ਧਾਰੀਵਾਲ ਅ, ਆਇਆ ਸੀ ਇੱਕ ਟਿਕਟ ਦੇ ਰਿਗਾਰਡਿੰਗ ਰੇਲਵੇ ਸਟੇਸ਼ਨ ਦੇ ਵਿੱਚ, ਤੇ ਮੈਂ ਕਾਫੀ ਦਿਨਾਂ ਬਾਅਦ ਇੱਥੇ ਵਿਜ਼ਿਟ ਕੀਤਾ ਤੇ ਮੈਂ ਦੇਖਿਆ ਕਿ ਧਾਰੀਵਾਲ ਦੀ ਸਟੇਸ਼ਨ ਦੀ ਨੁਹਾਰ ਬੜੀ ਚੇਂਜ ਹੋ ਪਈ ਸੀ, ਤੇ ਜਿਸ ਕਰਕੇ ਸਾਡੇ ਅ, ਪੰਜਾਬ ਦੇ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਪਹਿਲੇ ਇਸ ਦੀ ਹਾਲਤ ਬਹੁਤ ਖਰਾਬ ਸੀ ਅਤੇ ਹੁਣ ਬਹੁਤ ਸਾਰਾ ਸੁਧਾਰ ਹੋਇਆ ਇਸ ਵਿੱਚ। ਅਤੇ ਇਸ ਤੋਂ ਪਹਿਲਾਂ ਜਦੋਂ ਆਉਣ ਜਾਣ 'ਚ ਬਹੁਤ ਦਿੱਕਤ ਹੁੰਦੀ ਸੀ ਕਿ ਛੱਤਾਂ ਚੋਂਦੀਆਂ ਸੀ, ਬਹੁਤ ਪ੍ਰੋਬਲਮ ਆਉਂਦੀ ਸੀ ਬਰਸਾਤ ਦੇ ਮੌਸਮ 'ਚ। ਹੁਣ ਬਹੁਤ ਸੁਧਾਰ ਹੋਇਆ ਹੋਇਆ ਅਤੇ।
ਕਾਫੀ ਕੁਝ ਡਿਵੈਲਪਮੈਂਟ ਹੋ ਰਹੀ ਹੈ ਰੇਲਵੇ ਸਟੇਸ਼ਨ ਦੀ। ਪਲੇਟਫਾਰਮ ਬਣ ਰਿਹਾ, ਨਈ ਬਿਲਡਿੰਗ ਬਣ ਗਈ ਹੈ, ਲੈਟਰਿਨ ਬਾਥਰੂਮ ਬਣ ਰਿਹਾ ਹੈ, ਸ਼ੈੱਡ ਵੀ ਬਣ ਰਹੀ ਹੈ। ਕਾਫੀ ਅੱਛੀ ਤਰ੍ਹਾਂ ਦਾ ਨਾਲ ਫੈਸਿਲਿਟੀ ਮਿਲ ਰਹੀ ਹੈ ਪੈਸੇਂਜਰਾਂ ਨੂੰ।